ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਫਾਰਮ 'ਚੋਂ ਆਪਾਂ ਵੀਡੀਓ ਬਣਾ ਰਹੇ ਹਾਂ। ਨਾਲ ਦੀ ਨਾਲ ਬਾਈ ਦਾ ਵਪਾਰ ਦਾ ਕੰਮ ਵੀ ਹੈ ਜੀ। ਪਹਿਲਾਂ ਵੀ ਆਪਾਂ ਇਸ ਘਰੋਂ ਕਈ ਵੀਡੀਓ ਅਪਲੋਡ ਕੀਤੀਆਂ ਨੇ ਤੇ ਨਾਲ ਹੀ ਬਾਈ ਦੇ ਕੁਝ ਕੁ ਗਾਈਆਂ ਰੱਖੀਆਂ ਹੋਈਆਂ, ਖੁੱਲੀਆਂ ਛੱਡੀਆਂ ਹੋਈਆਂ, ਤੇ ਦਿਨ ਬੋ ਦਿਨ ਬਾਈ ਉਹਨਾਂ ਦੀ ਗਿਣਤੀ ਵਧਾ ਵੀ ਰਿਹਾ, ਚੰਗੀ ਬਰੀਡ ਵਾਲੀਆਂ ਜੀ। ਥੋੜੀ ਜਿਹੀ ਲੇਬਰ ਦੀ ਸ਼ਾਰਟਿੰਗ ਹੋਣ ਕਾਰਨ ਬਾਈ ਦੱਸਦਾ ਕਿ ਆਪਾਂ ਇਹਨਾਂ ਚੋਂ ਤਿੰਨ ਐਨੀਮਲ ਵਿਕਾਊ ਕਰ ਦੇਣੇ ਆ, ਕਿਉਂਕਿ ਕੁਛ ਮਗਰ ਹੀਫਰ ਤਿਆਰ ਹੋ ਗਏ ਆ ਜੀ। ਪਸ਼ੂਆਂ ਦੀ ਗਿਣਤੀ ਜ਼ਿਆਦਾ ਹੋ ਗਈ, ਤਾਂ ਕਰਕੇ ਵਿੱਚੋਂ ਤਿੰਨ ਐਨੀਮਲ ਵਿਕਾਊ ਕੀਤੇ ਆ ਜੀ ਤੇ ਲੇਬਰ ਦੀ ਬਹੁਤ ਸ਼ਾਰਟਿੰਗ ਆ ਰਹੀ ਆ ਜੀ। ਨਾਲ ਦੀ ਨਾਲ ਵਪਾਰ ਦਾ ਕੰਮ ਵੀ ਆ। ਦੋ ਬਾਈ ਦੀਆਂ ਖਰੀਦੀਆਂ ਹੋਈਆਂ ਵੱਛੀਆਂ ਵਿਕਾਊ ਨੇ ਜੀ ਤੇ ਤਿੰਨ ਗਾਵਾਂ ਜਿਹੜੀਆਂ ਫਾਰਮ ਦੀਆਂ ਵਿਕਾਊ ਨੇ, ਜਿਨ੍ਹਾਂ ਚੋਂ ਤੋਕੜ ਗੱਭਣ ਚੈੱਕ ਪਾਸ ਵੀ ਆ ਜੀ। ਤੋਕੜ ਮੰਨ ਲਓ ਇੱਕ ਜੀ, ਏ ਆਈ ਵਗੈਰਾ ਹੋਈਆਂ ਵੀ ਆ। ਬਾਕੀ ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਗੁਰਪਿਆਰ ਸਿੰਘ ਆ, ਪਿੰਡ ਚੋਟੀਆਂ ਖੁਰਦ, ਜ਼ਿਲ੍ਹਾ ਮੋਗਾ ਬਾਈ।
ਹਾਂਜੀ। ਮੋਬਾਈਲ ਨੰਬਰ ਜੀ।
ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਹਠ ਬਾਈ।
ਇਹ ਬਈ ਇੱਕ ਫਾਰਮ ਵਾਸਤੇ ਬਹੁਤ ਵੱਡੀ ਪ੍ਰੋਬਲਮ ਆ ਲੇਬਰ ਦੀ।
ਬਾਈ ਪਹਿਲਾਂ ਜਦੋਂ ਸ਼ੁਰੂ ਕੀਤਾ ਸੀ ਉਦੋਂ ਨਹੀਂ ਪਤਾ ਸੀ ਇੰਨਾ।
ਉਦੋਂ ਨਹੀਂ ਪਤਾ।
ਹਾਂ, ਹੌਲੀ ਹੌਲੀ ਇੱਕ ਨਾ ਆਪਾਂ ਨੂੰ ਤਜਰਬਾ ਆਉਂਦਾ ਜਾਂਦਾ, ਇੱਕ ਰੱਖ ਰਖਾ ਦਾ ਮੈਨੂੰ ਹਜੇ ਸਿਸਟਮ ਦਾ ਨਹੀਂ ਪਤਾ।
ਹਾਂਜੀ।
ਹਾਂ ਪਾਣਾ ਹਾਂ, ਕਿਉਂਕਿ ਜੇ ਤਾਂ ਬੰਦੇ ਨੂੰ ਪੂਰਾ ਜਿਹੜਾ ਪੂਰਾ ਕੰਮ ਕਰ ਨੌਲੇਜ ਵਾਲਾ, ਉਹ ਤਾਂ ਸੌ ਐਨੀਮਲ ਵੀ ਦੋ ਬੰਦੇ ਸੰਭਾਲੀ ਜਾਂਦੇ ਆ, ਹਨਾ।
ਹਜੇ ਜਾਨੀ ਆਪਾਂ ਪਰਫੈਕਟ ਨਹੀਂ ਹੋਏ, ਆਪਾਂ ਇਹ ਕੰਮ 'ਚ ਕਹਿ ਸਕਦੇ ਆ। ਨੌਲੇਜ ਹੋਵੇ, ਸਾਂਭ ਲੈਂਦੇ ਜੀ।
ਤੇ ਜਦੋਂ ਬੰਦੇ ਨੂੰ ਨੌਲੇਜ ਇੰਨੀ ਹੈ ਨਹੀਂ, ਉਹਦੇ ਲਈ ਆ ਦਸ ਪੰਦਰਾਂ ਪਸ਼ੂ ਬਹੁਤ ਹੋ ਜਾਂਦੇ। ਹੁਣ ਮੈਨੂੰ ਬਹੁਤ ਔਖਾ ਹੁੰਦਾ।
ਮੈਨੇਜਮੈਂਟ ਡਿਪੈਂਡ ਕਰਦੀ ਹੈ ਜੀ ਪਸ਼ੂਆਂ ਦੀ ਗਰੋਥ ਤੇ, ਦੁੱਧ ਤੇ, ਤੇ ਅੱਗੇ ਆਪਾਂ ਫਾਰਮ ਵਧਾਉਣ।
ਹੂੰ ਬਾਕੀ ਨਾ ਆਪਣਾ ਸਿਸਟਮ ਜਿਹੜਾ ਨਾ ਉਹ ਇੰਨਾ ਵਧੀਆ ਨਹੀਂ ਗਾ, ਜਿਹੜਾ ਖੁਰਨਿਆਂ ਖਾਨਾ ਦੇਸੀ ਕਹਿ ਸਕਦੇ ਹਾਂ।
ਆਪਣਾ ਦੇਸੀ ਕਹਿ ਸਕਦੇ ਆ,
ਆਹ ਛੱਡੀਆਂ ਜ਼ਰੂਰ ਖੁੱਲੀਆਂ, ਪਰ ਜਿਹੜਾ ਉਹਨਾਂ ਫਾਰਮਾਂ ਵਾਲਾ ਆਪਣਾ ਸਿਸਟਮ ਨਹੀਂ ਬਣਿਆ।
ਉਹਨਾਂ ਦੇ ਲੈਵਲ 'ਚ ਨਹੀਂ।
ਹਾਂ, ਨਹੀਂ ਨਹੀਂ, ਹਾਂ, ਬਾਕੀ ਆਪਣਾ ਪੰਗਾ ਨਾਲ ਥੋੜ੍ਹਾ ਜਿਹਾ ਵਾਹੀ ਦਾ ਤੇ ਬੰਦਾ ਮੈਂ ਇਕੱਲਾ ਹੀ ਆ, ਜਵਾਕਾਂ ਨੇ ਸਕੂਲ ਜਾਣਾ ਹੁੰਦਾ, ਜਿੰਨਾ ਕੁ ਘਰ ਦੀ ਫੈਮਿਲੀ ਨਾਲ ਹੱਥ ਵਟਾ ਸਕਦੇ ਉਹਨਾਂ ਕੁ ਵਟਾਉਂਦੇ ਬਈ।
ਚਲੋ ਸਮਾਂ ਆਊਗਾ, ਆਪਾਂ ਲੈਵਲ ਤੇ ਪਹੁੰਚਾਂਗੇ। ਠੀਕ ਹੈ ਜੀ। ਨਾਲ ਫਿਰ ਥੋੜਾ ਘਣਾ ਵਪਾਰ ਦਾ ਵੀ ਹੋ ਜਾਂਦਾ।
ਹਾਂ ਹਾਂ, ਕੋਈ ਨਾ ਕੋਈ ਪਸ਼ੂ ਆ ਜਾਂਦਾ ਤੇ ਉਹ ਵੀ ਇਹ ਅੰਦਰ ਆਪਣੇ ਹਨਾ ਹੁੰਦੀ ਆ।
ਹਾਂਜੀ,
ਵਪਾਰ ਵਾਲਾ ਬੰਦਾ ਨਾ ਤਾਂ ਉਹ ਰਾ ਛੱਡ ਸਕਦਾ ਤੇ ਨਾ ਹੀ ਜਦੋਂ ਕਿਤੇ ਸੁਣ ਲੈਂਦਾ ਹਟਦਾ ਹੈ ਨਹੀਂ ਉਹ, ਹਨਾ।
ਸਹੀ ਗੱਲ ਹੈ ਜੀ। ਰਿਹਾ ਜਾਂਦਾ ਨਹੀਂ ਜੀ, ਪਹੁੰਚ ਜਾਂਦਾ।
ਨਾ ਨਾ ਬਾਈ, ਭਲਾ ਔਖਾ ਹੋਵੇ ਸੌਖਾ ਹੋਵੇ, ਕਰਨੋਂ ਨਹੀਂ ਹਟਦਾ।
ਠੀਕ ਆ। ਤਿੰਨ ਨਗ ਤਾਂ ਆਪਣੇ ਫਾਰਮ ਦੇ ਆ, ਦੋ ਆਪਣੇ ਲਿਆਂਦੇ ਹੋਏ ਆ।
ਹਾਂਜੀ।
ਠੀਕ ਆ ਬਾਈ, ਇੱਕ ਨੰਬਰ ਆਪਾਂ ਤੋਕੜ ਗੱਭਣ ਤੋਂ ਸ਼ੁਰੂ ਕਰਾਂਗੇ ਜੀ। ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਇਹ ਸੂਆ ਪਹਿਲਾ ਸੂਆ, ਦੂਜੇ ਲਈ ਗੱਭਣ ਆ ਬਾਈ।
ਕਿੰਨੇ ਸਮੇਂ ਦੀ ਜੀ?
ਇਹ ਸਾਢੇ ਤਿੰਨ ਮਹੀਨੇ ਪਲੱਸ ਹੀ ਸਮਝੋ ਤੁਸੀਂ, ਸਾਢੇ ਤਿੰਨ ਮਹੀਨੇ ਦੀ ਮੰਨ ਲਓ ਹੈ, ਸਾਢੇ ਤਿੰਨ।
ਸਾਢੇ ਤਿੰਨ। ਠੀਕ ਆ ਜੀ। ਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਜੀ ਇਹਦੇ ਥੱਲੇ ਅੱਠ ਕਿਲੋ ਸੀਗਾ, ਅੱਠ ਤੋਂ ਸੱਤ ਕਿਲੋ ਸੀਗਾ, ਤੇ ਹੁਣ ਆਪਾਂ ਇਹਨੂੰ ਯਾਨੀ ਕਿ ਡਰਾਈ ਵਾਲੇ ਪਾਸੇ ਨੂੰ ਹੋ ਗਏ, ਕਿਉਂਕਿ ਮੇਰੇ ਕੋਲ ਤਾਂ ਇੰਨਾ ਸਮਾਂ ਨਹੀਂ ਚੋਣ ਦਾ।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਠੀਕ ਆ ਜੀ।
ਹੁਣ ਇਹਦੇ ਥੱਲੇ ਤਿੰਨ ਚਾਰ ਕਿਲੋ ਦੁੱਧ ਹੋਊਗਾ। ਜੇ ਕੋਈ ਇਹਨੂੰ ਚੋਣਾ ਚਾਹੁੰਦਾ ਚੋਲੇ, ਜਿਹਨੇ ਨਹੀਂ ਚੋਣੀ, ਕਿਉਂਕਿ ਮੈਂ ਤਾਂ ਇਹਨੂੰ ਇਹ ਕਰਤਾ ਵੀ ਜਿੰਨਾ ਘੱਟ ਤੋਂ ਘੱਟ ਵੀ ਸੁਕਾ ਦਈਏ ਦੁੱਧ ਇਹਦਾ, ਸੁਕਾ ਕੇ ਤੇ ਫਿਰ ਮੈਂ ਤਾਂ ਪਾਸੇ ਛੱਡਣ ਨੂੰ ਫਿਰਦਾ ਸੀ ਇਹਨੂੰ।
ਠੀਕ ਆ ਜੀ। ਡਰਾਈ ਵਾਲੇ ਪਾਸੇ ਨੂੰ ਲੈ ਚੱਲ ਗਏ। ਠੀਕ ਆ, ਇੱਕ ਸਾਈਡ ਤੇ ਹੋ ਜੂਗੀ।
ਹਾਂ ਹਾਂ, ਕਿਉਂਕਿ ਮੈਂ ਪੱਠੇ ਪਾਏ ਤਾਂ ਬਸ ਗਾਂਹ ਗਏ।
ਉਹਦਾ ਫਾਇਦਾ ਇਹ ਹੋ ਜਾਂਦਾ, ਸਹੀ ਗੱਲ ਹੈ ਜੀ, ਫਾਇਦਾ ਵੀਰੇ ਇਹ ਵੀ ਹੋ ਜਾਂਦਾ ਕਿ ਆਉਂਦੇ ਸੂਏ ਨੂੰ ਸੋਹਣੀ ਤਿਆਰ ਹੋ ਜੂ।
ਬਹੁਤ ਜ਼ਿਆਦਾ ਬਈ, ਜਿਹੜਾ ਪਸ਼ੂ ਜਿੰਨਾ ਜ਼ਿਆਦਾ ਰੈਸਟ ਟਾਈਮ, ਹਾਂ ਹਾਂ, ਜਿੰਨੀ ਰੈਸਟ ਮਿਲੂਗੀ ਉਨੀ ਜ਼ਿਆਦਾ ਬਈ।
ਹਾਂਜੀ, ਕਿਉਂਕਿ ਡਰਾਈ ਪੀਰੀਅਡ ਬਹੁਤ ਮਿਲ ਜਾਣਾ ਜੀ ਇਹਨੂੰ। ਠੀਕ ਆ ਜੀ। ਥਣਾਂ ਦੀ ਡਨ ਹੋਊਗੀ ਜੀ।
ਥਣਾਂ ਦੀ ਬਈ ਚਾਰਾਂ ਦੀ ਗਰੰਟੀ ਆ ਆਪਣੀ।
ਡਾਕਟਰ ਸਾਹਿਬਾਨ ਆਪਦਾ ਨਾਲ ਲੈ ਕੇ ਆਉਣਾ।
ਹਾਂ, ਜਿਵੇਂ ਮਰਜ਼ੀ ਅਗਲੇ ਦੀ ਮਰਜ਼ੀ ਆ, ਆਪਣੀ ਚੈੱਕ ਹੋਈ ਵੀ ਆ।
ਠੀਕ ਆ ਜੀ। ਠੀਕ ਆ ਬਾਈ।
ਹਾਂ, ਤੇ ਅਗਲਾ ਕੋਈ ਵੀ ਆਪਦੀ ਚੈੱਕ ਕਰਾ ਕੇ ਲਿਜਾ ਸਕਦਾ।
ਠੀਕ ਆ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਇਹਦੀ ਬਈ ਚਾਲੀ ਹਜ਼ਾਰ ਆ, ਮਾਣ ਤਾਣ ਕਰ।
ਹੋ ਜੂ ਮਾਨਦਾਨ ਜੀ। ਠੀਕ ਆ ਜੀ। ਡਿਮਾਂਡ ਬਾਈ ਇਹਦੀ ਚਾਲੀ ਹਜ਼ਾਰ ਰੁਪਈਆ ਕਰਦੇ ਆ ਜੀ, ਵਿੱਚੋਂ ਲੈਸ।
ਇਹ ਬਈ ਦੰਦਾਂ 'ਚ ਹੀ ਆ ਹਜੇ।
ਦੰਦਾਂ ਚ ਜੀ? ਕਿੰਨੇ ਦੰਦ ਆ ਜੀ?
ਹਾਂ, ਮੇਰੇ ਹਿਸਾਬ ਨਾਲ ਛਿੱਗ ਦੇ ਕੱਢਦੀ ਆ ਚਾਰਾਂ ਚਾਰਾਂ ਤੋਂ ਬਾਅਦ।
ਠੀਕ ਆ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਚੈੱਕ ਕਰ ਸਕਦੇ ਹੋ, ਚਾਰ ਹੀ ਥਣ ਆ, ਹੋਰ ਸ਼ਾਂਕ ਪੁੰਨ।
ਹਾਂ ਹਾਂ, ਕੋਈ ਭੂਰ ਨਹੀਂ ਛਿੱਟਾ ਨਹੀਂ ਬਾਈ, ਕੋਈ ਭੂਰ ਨਹੀਂ ਛਿੱਟਾ ਨਹੀਂ।
ਠੀਕ ਆ ਜੀ।
ਹਾਂ
ਚਾਲੀ ਹਜ਼ਾਰ ਡਿਮਾਂਡ ਆ, ਵਿੱਚੋਂ ਚਲੋ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ।
ਹਾਂ, ਕੋਈ ਵੀ ਬੰਦਾ ਇਹ ਨਾ ਮੰਨੇ ਮਾਂ ਪੂਰੀ ਵਧੀਆ ਉਦਾਂ, ਜਾਨੀ ਕਿ ਜਾਣ ਚ ਪਸ਼ੂ ਮਾੜਾ ਮੋਟਾ ਕਰਦਾ ਹੀ ਹੁੰਦਾ।
ਠੰਡੀ ਸੀਲ ਪੂਰੀ ਆ ਜੀ। ਠੀਕ ਆ ਜੀ। ਠੀਕ ਆ ਜੀ। ਥੋੜਾ ਜਿਹਾ ਡਰਦੀ ਆ, ਕੈਮਰੇ ਤੋਂ ਡਰਦੀ ਹੈ।
ਇੱਕ ਹਾਂ ਡਰਦੀ ਹੈ ਥੋੜਾ ਜਿਹਾ, ਤੇ ਬਾਕੀ ਬਰੀਡ ਬਰੂਡ ਫੁੱਲ ਆ ਬਾਈ।
ਠੀਕ ਆ, ਸਹੀ ਗੱਲ ਹੈ ਜੀ, ਬਰੀਡ ਫੁੱਲ ਆ ਜੀ।
ਹੂੰ ਤੇ ਮੇਰਾ ਬਾਈ ਫੋਨ ਉਹ ਹੀ ਲਾਵੇ ਜਿਹਨੇ ਲੈਣੀ ਹੈ ਯਾਰ, ਮੇਰੇ ਕੋਲ ਇੰਨਾ ਸਮਾਂ ਨਹੀਂ ਹਨਾ।
ਠੀਕ ਆ ਬਾਈ।
ਹਾਂ, ਫਿਰ ਅਗਲਾ ਕਹਿੰਦਾ ਯਾਰ ਇਹ ਔਖਾ ਬੋਲਦਾ, ਚਾਹੇ ਇਹਦਾ ਸੁਭਾਅ ਇਦਾਂ ਦਾ ਨਹੀਂ। ਬਈ ਅਸੀਂ ਕਿਹੜਾ ਗੁੜ 'ਚ ਜ਼ਹਿਰ ਦੇਣਾ ਯਾਰ।
ਠੀਕ ਆ ਜੀ। ਠੀਕ ਆ ਜੀ। ਬਾਕੀ ਚੀਜ਼ ਸਾਹਮਣੇ ਆ, ਆਪਦੀ ਤਸੱਲੀ ਪਰਖ ਕਰ ਲਿਆ।
ਹਾਂ, ਜੇ ਜ਼ਿਆਦਾ ਮਿੱਠਾ ਬੋਲਾਂਗੇ, ਜਦੋਂ ਵੀ ਕੋਈ ਕਿਸੇ ਨੇ ਜ਼ਹਿਰ ਦੇਣਾ ਹੁੰਦਾ ਗੁੜ 'ਚ ਹੀ ਦਿੱਤਾ ਜਾਂਦਾ ਹੁੰਦਾ ਹਨਾ।
ਗੁੜ ਚ ਦਿੱਤਾ ਜਾਂਦਾ ਜੀ, ਸਿੱਧਾ ਜ਼ਹਿਰ ਤਾਂ ਕੋਈ ਖਾਂਦਾ ਨਹੀਂ ਤੇ
ਜੇ ਨਿਹਮਤ ਨਾ ਦੇਵਾਂਗੇ, ਕਰੇਲਿਆਂ ਨਾ ਦੇਵਾਂਗੇ, ਕਦੇ ਨਹੀਂ ਲੈਂਦਾ ਕੋਈ ਹਨਾ।
ਕਦੇ ਨਹੀਂ ਲੈਂਦਾ। ਸਹੀ ਗੱਲ ਹੈ ਜੀ। ਤੇ
ਕਿਉਂਕਿ ਆਪਣੇ ਕੋਲੇ ਸਮਾਂ ਓਨਾ ਹੁੰਦਾ, ਆਪਾਂ ਅਗਲੇ ਨਾਲ ਪੱਕੀ ਜੀ ਗੱਲ ਕਰਨੀ ਹੁੰਦੀ, ਉਦੋਂ ਆਪਣੇ ਕੋਲੇ ਹਾਂ ਐਵੇਂ ਵਲਗਣਾ ਜਾਂ ਨਹੀਂ ਵਲਣਾ ਆਉਂਦਾ ਆਪਾਂ ਨੂੰ ਬਾਈ।
ਠੋਸ ਗੱਲ ਯਾਨੀ। ਠੀਕ ਆ ਬਾਈ। ਤੇ ਜਰਸੀ ਜਿਹੜੀ ਆਪਣੀ ਬਾਈ, ਤੇ ਸੂਆ ਕਿੰਨਾ ਜੀ ਇਹਦਾ?
ਜਰਸੀ ਬਾਈ ਪਹਿਲਾ ਸੂਆ ਸੂਈ ਆ, ਦੂਜੇ ਲਈ ਗੱਭਣ, ਦੰਦੋਂ ਚਾਰ ਦੰਦ ਆ ਇਹ, ਮੂੰਹ ਤੋਂ ਚਾਰ ਦੰਦ ਆ।
ਦੰਦੋ ਜੀ? ਮੂੰਹ ਤੋਂ ਚਾਰ ਦੰਦ ਆ ਜੀ। ਦੂਜੇ ਸਹੀ ਗੱਬਣ ਚੈੱਕ ਪਾਸ ਆ ਜੀ।
ਨਹੀਂ ਨਹੀਂ, ਇਹਦੇ ਬਾਈ ਇਹ ਸੂਈ ਵੀ ਆ ਮਈ ਜੂਨ ਦੀ, ਮੈਨੂੰ ਪੱਕਾ ਕਨਫਰਮ ਨਹੀਂ ਆ ਮਈ ਚ ਸੂਈ ਸੀ ਕਿ ਜੂਨ ਚ।
ਠੀਕ ਆ ਜੀ। ਠੀਕ ਆ ਜੀ।
ਇਹ ਆਪਾਂ ਯਾਨੀ ਕਿ ਗੱਭਣ ਨਹੀਂ ਕਰਾਈ ਸੀ
ਠੀਕ ਆ ਬਾਈ।
ਤੇ ਇਹਦਾ ਹੁਣ ਕੱਲ ਟੀਕਾ ਭਰਿਆ, ਇਹਦੇ ਦੋ ਟੀਕੇ ਭਰਿਆ ਪ੍ਰੀਤ ਬੁੱਲ ਦੇ।
ਹਾਂ, ਰਿਕਾਰਡ ਹੈਗਾ ਜੀ ਉਹਦਾ, ਸਟਰੋ ਹੈਗਾ।
ਹਾਂ, ਉਹਦਾ ਆਪਣੇ ਕੋਲੇ ਹੈਗਾ ਸੀਮਨ ਸਟ੍ਰੋ ਹੈਗਾ, ਕੱਲ ਹੀ ਭਰਿਆ ਤੇ ਤਾਰਾਂ ਤੂਰਾਂ ਜਮਾਂ ਸਾਫ ਸੀ।
ਠੀਕ ਆ ਬਾਈ।
ਉਦੋਂ ਪਹਿਲਾਂ ਕੋਈ ਛੇੜਿਆ ਵੀ ਨਹੀਂ ਇਹਨੂੰ, ਆਪਾਂ ਲਿਆਉਣਾ ਚਾਹੁੰਦੇ ਸੀ ਠੰਡ ਦੇ ਵਿੱਚ।
ਠੀਕ ਆ ਜੀ।
ਦੁੱਧ ਇਹਨੇ ਦਿੱਤਾ ਸੱਜਰ ਨੇ ਬਾਈ ਤੋਂ ਤੇਈ ਲੀਟਰ ਜਦੋਂ ਗਰਮੀ ਦੇ ਵਿੱਚ ਕਰ।
ਗਰਮੀ 'ਚ
ਹਾਂ, ਦੁੱਧ ਇਹਦੇ ਥੱਲੇ ਹੁਣ ਵੀ ਸਤਾਰਾਂ ਸੋਲਾਂ ਸਤਾਰਾਂ ਹੈਗਾ, ਯਾਨੀ ਕਿ ਤਿਆਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ।
ਤਿਆਰ ਆ ਜੀ। ਤੇ ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਿਓ ਜੀ, ਦਸ ਵੱਜ ਕੇ ਪੰਜਾਹ ਮਿੰਟ ਦਾ ਜੀ। ਥੱਲੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਈ ਹੁੰਦੀ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ ਜੀ।
ਬਾਕੀ ਹਾਂ
ਬਾਕੀ ਥਣਾਂ ਦੀ ਡਨ ਆ ਵੀਰੇ।
ਬਈ ਜਮਾ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਠੀਕ ਆ ਜੀ। ਠੀਕ ਆ, ਠੰਡੀ ਪੂਰੀ ਆ, ਕੁਆਲਿਟੀ ਬਹੁਤ ਆ ਜੀ।
ਮੈਂ ਹਾਂ,
ਪ੍ਰੀਤ ਬੁੱਲ ਤੋਂ ਗੱਭਣ ਆ ਜੀ। ਬਾਕੀ ਰਿਕਾਰਡ ਬਾਈ ਕੋਲੋਂ ਲੈ ਲਿਓ ਜੀ, ਕੁਆਲਿਟੀ ਤੁਸੀਂ ਆਪ ਹੀ ਦੇਖ ਸਕਦੇ ਹੋ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ।
ਜੂੜ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਮਸ਼ੀਨ ਨਾ ਚੋ, ਹੱਥ ਨਾ ਚੋ, ਤੁਹਾਡੀ ਮਰਜ਼ੀ।
ਠੀਕ ਆ, ਇਹ ਤੁਹਾਡੇ ਵਾਸਤੇ ਇੱਕ ਪਲੱਸ ਪੁਆਇੰਟ ਆ ਬਈ, ਜੇ ਮਸ਼ੀਨ ਨਾਲ ਚੋ ਕੇ ਲੈ ਕੇ ਜਾਣੀ ਮਸ਼ੀਨ ਨਾਲ ਚੋ ਕੇ ਲੈ ਜਾਓ, ਜੇ ਹੱਥੀ ਚੋਣੀ ਹੱਥੀ ਚੋ ਕੇ ਲੈ ਜਾਓ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਬਾਈ?
ਇਹਦੀ ਬਈ ਮੁੱਲ ਤਾਂ ਜਿੰਨਾ ਮਰਜ਼ੀ ਕਰੋ, ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਮਾਣ ਤਾਂ ਨਹੀਂ ਹੋਊਗਾ ਵੀ।
ਹੋ ਜੂ ਮਾਨਤਾ ਨਹੀਂ? ਠੀਕ ਹੈ ਜੀ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਿਓ। ਜਿਹੜੀ ਤਿੰਨ ਨੰਬਰ ਆ, ਇਹਦਾ ਸੂਆ ਕਿੰਨਾ ਜੀ?
ਇਹਦਾ ਬਈ ਸੂਆ ਦੂਜਾ ਦੱਸਿਆ ਸੀ, ਬਾਕੀ ਅਗਲੇ ਦੇ ਸਾਹਮਣੇ ਆਪਣੀ ਇਹ ਵੀ ਖਰੀਦੀ ਵੀ ਆ।
ਠੀਕ ਆ ਜੀ। ਇਹ ਖਰੀਦੀ ਹੋਈ ਹੈ ਜੀ।
ਹਾਂ, ਖਰੀਦੀ ਵੀ ਆ ਇਹ, ਤੇ ਇਹਦੇ ਮਗਰ ਬੱਚਾ ਹੈ ਨਹੀਂਗਾ, ਬੱਚਾ ਉਹਦੇ ਮਗਰ ਵੀ ਹੈ ਨਹੀਂ।
ਠੀਕ ਆ ਜੀ। ਠੀਕ, ਬੱਚਾ ਦੋਨਾਂ ਮਗਰ ਹੀ ਹੈ ਨੇ।
ਹਾਂ, ਕਿਉਂਕਿ ਬੱਚੇ ਦੀ ਬਾਈ ਦੁੱਧ ਕਿੱਥੋਂ ਪਿਆਉਣਾ ਬੱਚੇ, ਹਨਾ?
ਸਹੀ ਗੱਲ ਹੈ ਜੀ।
ਜੇ ਤਾਂ ਹੋਵੇ ਵੱਛੀ ਵੁੱਛੀ ਤਾਂ ਬੰਦਾ ਹਰੇਕ ਹੀ ਸਾਂਭਦਾ ਨੇ, ਬੱਚਾ ਹੋਵੇ ਤਾਂ ਕਹਿ ਹਾਂ ਉਹ ਚੰਗਾ ਆ ਚਾਰ ਕਿਲੋ ਦੁੱਧ ਜਾਂਦਾ, ਇੰਨੀ ਬਚਤ ਹੈ ਨਹੀਂ, ਹਨਾ?
ਫੇਰ ਤਾਂ ਸਾਂਭ ਲੈਂਦਾ, ਚੰਗੀ ਵੱਛੀ ਹੋਵੇ ਜੀ, ਕਿਉਂਕਿ ਮਹਿੰਗਾਈ ਦਾ ਸਮਾਂ। ਸਹੀ ਗੱਲ ਹੈ ਜੀ।
ਦੁੱਧ ਇਹਦੇ ਥੱਲੇ ਵੀ ਸਤਾਰਾਂ ਹੋ ਜੇ, ਅਠਾਰਾਂ ਹੋ ਜੇ, ਰੈਡੀ ਆ। ਪੂਰ ਛਿੱਟ, ਹਾਂ, ਪੂਰ ਛਿੱਟਾ ਕੋਈ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਇਹੋ ਜਿਹੀ ਨਹੀਂ।
ਸਤਾਰਾਂ ਤੋਂ ਅਠਾਰਾਂ ਕਿਲੋ ਜੋਕ ਕੇ ਦੇ ਦਾਂਗੇ। ਹਾਂਜੀ, ਠੀਕ ਆ ਬਾਈ। ਠੰਡੀ ਸੀਲ ਪੂਰੀ ਆ।
ਠੰਡੀ ਸੀਲ, ਜੂੜ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਇਹਨੂੰ ਵੀ ਥੋੜਾ ਜਿਹਾ ਹੱਕ ਦਿਓ ਜੀ ਇੱਧਰ ਨੂੰ ਤੋੜ ਕੇ ਜੀ, ਆਪਾਂ ਦਿਖਾ ਦਾਂਗੇ।
ਤੇ
ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਲਿਓ ਜੀ, ਕਿਉਂਕਿ ਤੁਹਾਡੇ ਸਾਹਮਣੇ ਆ। ਜਿਹੜਾ ਦੁੱਧ ਆ ਉਹ ਸਤਾਰਾਂ ਤੋਂ ਅਠਾਰਾਂ ਕਿਲੋ ਆਪਦਾ ਜੋਕ ਕੇ ਲੈ ਜਾਓ। ਜੇ ਤਾਂ ਤੁਸੀਂ ਮਸ਼ੀਨ ਤੇ ਚਵਾਈ ਕਰਨੀ ਆ ਤਾਂ ਮਸ਼ੀਨ ਤੇ ਕਰ ਲਿਓ, ਹੱਥੀਂ ਕਰਨੀ ਆ ਤਾਂ ਹੱਥੀਂ ਕਰ ਲਿਓ ਜੀ। ਬਾਕੀ ਵਜਨ ਵਜੂਦ ਪੂਰਾ ਚੰਗਾ ਜੀ। ਇਹ ਬਾਈ ਦੱਸਦਾ ਖਰੀਦੀ ਹੋਈ ਸੀਗੀ, ਸੱਜਰ ਲਈ ਸੀ ਬਈ ਆਪਾਂ
ਫਾਰਮ ਵਾਲੀ ਵਹਿੜ ਆ ਬਾਈ। ਹਾਂ, ਇਹ ਆਪਾਂ ਥੋੜੇ ਟਾਈਮ ਦੀ ਸੂਈ ਸੀ ਲਈ ਆ, ਤੇ ਹੁਣ ਇਹਦੇ ਨਾ ਬਾਈ, ਹਾਂ ਹਾਂ, ਇਹਦੇ ਟੀਕਾ ਭਰਿਆ ਗਿਆ, ਮਹੀਨੇ ਕੁ ਦੇ ਕਰੀਬ ਹੋ ਚੱਲਿਆ।
ਥੋੜੇ ਟਾਈਮ ਦੀ, ਜਾਣੀ ਸੂਇਆ ਸਵਾਇਆ ਨਗ ਲਿਆ ਸੀਗਾ ਇਹ। ਠੀਕ ਆ ਬਾਈ। ਕਿੰਨਾ ਸਮਾਂ ਹੋ ਗਿਆ ਜੀ? ਇੱਕ ਮਹੀਨੇ ਦੇ।
ਹਾਂ, ਆਪਾਂ ਹਜੇ ਚੈੱਕ ਨਹੀਂ ਕਰਾਈ।
ਠੀਕ ਆ ਜੀ। ਹਾਂ, ਠੀਕ ਆ ਬਾਈ।
ਹਾਂ, ਤੇ ਉਹ ਜੇ ਤਾਂ ਰਹਿ ਗਈ ਤਾਂ ਫਿਰ ਤਾਂ ਕਰਾਵਾਂਗੇ, ਤੇ ਜੇ ਨਾ ਕੋਈ ਲਏਗਾ ਤਾਂ ਠੀਕ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਹਾਂ, ਵੈਸੇ ਉਦੋਂ ਬਾਅਦ ਨਾ ਤਾਂ ਇਹਨੇ ਕੋਈ ਹੀਟ ਹੂਟ ਕੱਢੀ ਹੈ, ਨਾ ਕੋਈ ਹੀਟਾਂ ਦੇ ਦੀਆਂ, ਜਿਹੜਾ ਟਾਈਮ ਸੀ ਉਹ ਤਾਂ ਗਿਆ ਲੰਘ।
ਹਾਂਜੀ, ਉਹ ਤਾਂ ਗਿਆ ਨਗ।
ਹਾਂ, ਹੁਣ ਗਾਂਹ ਵੇਖਾਂਗੇ ਇਹਦਾ ਕੀ ਬਣਦਾ।
ਠੀਕ ਆ ਜੀ। ਤੇ ਦੁੱਧ ਜੋਕ ਕੇ ਲੈ ਜੀ ਆਪਦਾ।
ਉਹ ਦੁੱਧ ਭਲਾ ਤਿੰਨ ਟਾਈਮ ਚ ਹੋਇਆ।
ਤੇ ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ ਬਈ ਬਵੰਜਾ ਹਜ਼ਾਰ ਦੀ ਦੇ ਦਾਂਗੇ, ਮਾਣ ਤਾਨ ਕਰਦਾ।
ਹੋ ਜੂ ਮਾਨਤਾਨ ਜੀ। ਠੀਕ ਹੈ ਜੀ। ਇਹਦੀ ਡਿਮਾਂਡ ਬਾਈ ਬਵੰਜਾ ਹਜ਼ਾਰ ਰੁਪਿਆ ਕਰਦੇ ਆ।
ਇਹ ਵੀ ਚੰਗੇ ਦੁੱਧ ਦੀ ਮਾਲਕ ਆ ਬਾਈ।
ਸਹੀ ਗੱਲ। ਸੱਜਰ ਨੇ ਬਾਈ ਕਿੰਨਾ ਦਿੱਤਾ ਜਦੋਂ ਆਪਾਂ ਲਿਆਂਦੀ ਸੀ?
ਹਾਂ, ਸੱਜਰ ਇਹ ਬਾਈ ਮੈਂ ਤੈਨੂੰ ਦੱਸ ਦਿੰਦਾ ਆ, ਥੋੜੀ ਜਿਹੀ ਉਦੋਂ ਗਰਮੀ ਸੀਗੀ ਪਹਿਲਾਂ ਤੇ ਚੌਵੀ ਪੱਚੀ ਲੀਟਰ ਤੇ ਚੱਲੀ ਆ।
ਹਾਂਜੀ, ਚੌਵੀ ਪੱਚੀ ਲੀਟਰ ਦਾ।
ਹਾਂ, ਤੇ ਜੇ ਇਹਨਾਂ ਦਿਨਾਂ ਜਾਣ ਕੇ ਸੂੰਦੀ ਤਾਂ ਤੀਹੋਂ ਬਾਹਰ ਜਾਣਾ ਸੀ, ਕਿਉਂਕਿ ਜਿਹੜੇ ਬੰਦਿਆਂ ਨੇ ਕੰਮ ਕਰਦੇ ਉਹਨਾਂ ਨੂੰ ਪਤਾ ਵੀ ਜਿਹੜਾ ਆਹ ਰੁੱਤ 'ਚ ਸੂੰਦਾ ਪਸ਼ੂ ਉਹਦਾ ਵੱਖਰਾ।
ਠੀਕ ਹੈ ਜੀ, ਸਹੀ ਗੱਲ ਹੈ। ਉਹਦਾ ਰਿਕਾਰਡ ਚੰਗਾ ਹੁੰਦਾ ਜੀ।
ਹਾਂ, ਹੋ ਸਕਦਾ ਵੱਧ ਜੇ ਬਈ ਇਹ, ਕਿਉਂਕਿ ਆਹ ਦਿਨ ਜਿਹੜੇ ਗਾਂਹ ਆਉਣੇ ਆ ਨਾ।
ਸਹੀ ਗੱਲ ਹੈ ਜੀ। ਬਾਕੀ ਮੈਂ ਹਰੇਕ ਵੀਡੀਓ 'ਚ ਹੀ,
ਹਾਂ, ਪਰ ਆਪਾਂ ਤਾਂ ਉਸ ਗੱਲ ਕਰਦੇ ਆ ਜਿਹੜਾ ਆਪਣੇ ਘਰੇ ਆ।
ਸਹੀ ਗੱਲ ਹੈ ਜੀ, ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਕਿ ਜਦੋਂ ਤੁਹਾਡੇ ਵਾਸਤੇ ਕੋਈ ਸੂਇਆ ਸਵਾਇਆ ਨਗ ਲੈ ਕੇ ਆਉਂਦਾ, ਉਹਦੇ 'ਚ ਤੁਹਾਡੇ ਵਾਸਤੇ ਪਲੱਸ ਪੁਆਇੰਟ ਹੁੰਦਾ ਬਈ ਆਪਾਂ ਉਹਦੀ ਮਿਲਕਿੰਗ ਕਰ ਸਕਦੇ ਆ ਮਾਲਕ ਦੇ ਘਰੇ ਦੋ ਟਾਈਮ ਚਾਰ ਟਾਈਮ।
ਹਾਂ,
ਜੇ ਕਿਸੇ ਸੱਜਣ ਨੂੰ ਮਿਲਕਿੰਗ ਨਹੀਂ ਕਰਨੀ ਆਉਂਦੀ ਤਾਂ ਬਾਈ ਕੋਲ ਮਸ਼ੀਨ ਹੈਗੀ ਆ ਜੀ, ਤੁਸੀਂ ਮਸ਼ੀਨ ਤੇ ਕਰਕੇ ਲਿਜਾ ਸਕਦੇ ਆ ਜੀ।
ਭਲਾ ਕੋਲੇ ਬਹਿ ਜੇ ਯਾਰ, ਆਪਾਂ ਚੋ ਦਾਂਗੇ, ਏਡੀ ਵੀ ਨਹੀਂ ਗੱਲ।
ਠੀਕ ਹੈ ਜੀ,
ਜੇ ਕੋਈ ਹੱਥ ਤੇ ਵੀ ਚੋਣਾ ਚਾਹੁੰਦਾ ਕੋਲੇ ਬਹਿ ਜੇ, ਨਹੀਂ ਚੋਣੀ ਆਉਂਦੀ ਹਨਾ ਇਹ ਤਾਂ ਆਪਾਂ ਚੋ ਕੇ ਯਾਰ, ਇਹ ਤਾਂ ਇੱਕ
ਕੋਲੇ ਬਹਿ ਕੇ ਵੀ ਚੋ ਦਾਂਗੇ। ਠੀਕ ਹੈ ਜੀ। ਤੇ ਬਵੰਜਾ ਹਜ਼ਾਰ ਰੁਪਇਆ ਤਿੰਨ ਨੰਬਰ ਦੀ ਡਿਮਾਂਡ ਆ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਜ਼ਿਆਦਾ ਹੋ ਜੂਗਾ ਜੀ।
ਹਾਂ ਹੋ ਜਾਊਗਾ।
ਠੀਕ ਹੈ ਬਾਈ। ਜਿਹੜੀਆਂ ਵੱਛੀਆਂ ਦੋਨੇ ਜੀ, ਤੇ ਦੋਨਾਂ ਦੇ ਖੀਰੀਆਂ ਨੇ ਜੀ।
ਇਹ ਦੋਨੇ ਵੱਛੀਆਂ ਖੀਰੀਆਂ ਬਾਈ। ਹਾਂ,
ਠੀਕ ਹੈ ਬਾਈ। ਤੇ ਕੋਈ ਇਹਨਾਂ ਦਾ ਸੀਮਾ ਰਿਕਾਰਡ ਕੁਛ ਨੀ ਗਾ।
ਨਾ ਨਾ ਬਾਈ, ਕੋਈ ਰਿਕਾਰਡ ਨਹੀਂ, ਐਵੇਂ ਝੂਠ ਮਾਰਨ ਨੂੰ ਆਪਣੇ ਮਾਰੀ ਜਾਈਏ, ਕੋਈ ਰਿਕਾਰਡ ਨਹੀਂ ਇਹਨਾਂ ਦਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਉਹਦੀ ਗਾਰੰਟੀ ਆ।
ਠੀਕ ਹੈ ਜੀ, ਉਹਦੀ ਗਾਰੰਟੀ ਆ। ਠੀਕ ਹੈ ਜੀ।
ਦੰਦੋ ਖੀਰੀਆਂ, ਡਿਮਾਂਡ ਇਹਨਾਂ ਦੋਨਾਂ ਦੀ ਦਸ ਹਜ਼ਾਰ ਰੁਪਈਆ।
ਠੀਕ ਹੈ ਬਾਈ। ਪੰਜ ਪੰਜ ਹਜ਼ਾਰ ਰੁਪਇਆ
ਹਾਂ, ਇਹ ਤਾਂ ਮੈਂ ਤਾਂ ਮੇਰੇ ਕੋਲੋਂ ਤਾਂ ਤੈਨੂੰ ਦੱਸੀ ਨਾ, ਬੰਦਾ ਹੈ ਨਹੀਂਗਾ ਵੀ ਸਾਂਭ ਦੁੱਖੋਂ ਇਹ ਹੁਣ ਟੀਕੇ ਲੈਣ ਦੇ ਯੋਗ ਸੀਗੀਆਂ।
ਯੋਗ ਆ। ਇੱਕ ਵੀਰੇ ਜਿਹੜੀ ਦੋ ਨੰਬਰ ਵਾਲੀ ਆ ਗਿਰ ਚ ਪੈਂਦੀ ਆ ਤੋਹਫਾ।
ਹਾਂ ਹਾਂ, ਹਜੇ ਇਹਨਾਂ ਨੂੰ ਕੋਈ ਪੱਠੇ ਨਹੀਂ ਪਾਏ, ਹੁਣ ਪਾਉਣੇ ਆ ਇਹਨਾਂ ਨੂੰ।
ਠੀਕ ਆ ਬਾਈ।
ਇਹਨਾਂ ਨੂੰ ਇੱਕ ਟਾਈਮ ਪੱਠੇ ਪੈਂਦੇ ਆ ਬਾਈ, ਇੱਕ ਟਾਈਮ ਸੱਟ ਦੇਣੇ ਆ
ਠੀਕ ਹੈ, ਕੇਰਾਂ ਹੀ ਪਾ ਦਿੰਦੇ ਆ ਸਾਰੇ ਦਿਨ ਦਾ।
ਤੇ ਅਗਲੇ ਦਿਨ ਪੈਣੇ।
ਚਲੋ ਉਹਦੇ ਵੱਧ ਪੈ ਜਾਂਦੇ ਆ।
ਹਾਂ ਹਾਂ, ਉਹ ਯਾਨੀ ਕਿ ਇੱਕ ਵਾਰੀ, ਕਿਉਂਕਿ ਇੰਨਾ ਟਾਈਮ ਨਹੀਂਗਾ ਬਾਈ।
ਠੀਕ ਆ ਬਾਈ। ਠੀਕ ਹੈ ਜੀ।
ਹੂੰ,
ਤੇ ਦੋਹਾਂ ਦੀ ਦਸ ਹਜ਼ਾਰ ਰੁਪਇਆ ਡਿਮਾਂਡ ਆ, ਪੰਜ ਪੰਜ ਹਜ਼ਾਰ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।